ਜਿੱਥੇ ਕਿਸਾਨ ਖੇਤੀ ਕਾਨੂੰਨਾਂ ਨੂੰ ਲੈ ਕੇ ਦਿੱਲੀ ਬਾਰਡਰ ਤੇ ਆਪਣੀ ਲੜਾਈ ਲੜ ਰਹੇ ਨੇ, ਉੱਥੇ ਹੀ ਕੰਗਨਾ ਤੇ ਦਿਲਜੀਤ ਇਸੇ ਮੁੱਦੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਆਏ ਦਿਨ ਆਹਮਣੇ ਸਾਹਮਣੇ ਹੁੰਦੇ ਰਹਿੰਦੇ ਨੇ। Diljit Dosanjh ਨੇ ਹਾਲ ਹੀ ਵਿੱਚ ਟਵਿੱਟਰ ਤੇ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਸੀ, ਜਿਸ ਵਿੱਚ ਉਹ ਬਰਫ਼ ਦੇ ਵਿਚਕਾਰ ਫੋਟੋਆਂ ਖਿਚਾਉਂਦੇ ਨਜ਼ਰ ਆ ਰਹੇ ਸੀ, ਪਰ ਕੰਗਨਾ ਨੂੰ ਇਹ ਤਸਵੀਰਾਂ ਪਸੰਦ ਨਹੀਂ ਆਈਆਂ ਤੇ ਮੈਡਮ ਨੇ ਇੱਕ ਵਾਰ ਫੇਰ ਤੋਂ ਦਿਲਜੀਤ ਨੂੰ ਨਿਸ਼ਾਨੇ ਤੇ ਲਿਆ। ਦਿਲਜੀਤ ਵੱਲੋਂ ਸ਼ੇਅਰ ਕੀਤੀਆਂ ਗਈਆਂ ਤਸਵੀਰਾਂ ਨੂੰ ਕੰਗਨਾ ਨੇ ਰੀਟਵੀਟ ਕਰ ਲਿਖਿਆ, ਵਾਹ ਬ੍ਰਦਰ, ਦੇਸ਼ 'ਚ ਅੱਗ ਲਾ ਕੇ ਕਿਸਾਨਾਂ ਨੂੰ ਸੜਕ ਤੇ ਬਿਠਾ ਕੇ ਲੋਕਲ ਕ੍ਰਾਂਤੀਕਾਰੀ ਵਿਦੇਸ਼ ਠੰਡ ਦਾ ਮਜ਼ਾ ਲੈ ਰਹੇ ਨੇ। ਵਾਹ, ਇਸ ਨੂੰ ਕਹਿੰਦੇ ਨੇ ਲੋਕਲ ਕ੍ਰਾਂਤੀਕਾਰੀ। ਕੰਗਨਾ ਨੇ ਮੌਕਾ ਮਿਲਦੇ ਹੀ ਦਿਲਜੀਤ ਤੇ ਨਿਸ਼ਾਨਾ ਸਾਧਿਆ ਤੇ ਹੁਣ ਦਿਲਜੀਤ ਵੀ ਜਵਾਬ ਦੇਣ ਲਈ ਪਿੱਛੇ ਨਹੀਂ ਹਟੇ। ਦਿਲਜੀਤ ਨੇ ਲਿਖਿਆ, ਕਿਸਾਨ ਨਿਆਣੇ ਨਹੀਂ ਕਿ ਮੇਰੇ ਵਰਗੇ ਦੇ ਕਹਿਣ ਤੇ ਸੜਕਾਂ ਤੇ ਬਹਿ ਜਾਣਗੇ। ਵੈਸੇ ਤੈਨੂੰ ਭੁਲੇਖਾ ਆ ਆਪਣੇ ਬਾਰੇ, ਪੰਜਾਬ ਨਾਲ ਸੀ ਹਾਂ ਤੇ ਰਹਾਂਗਾ। Diljit Dosanjh ਤੇ Kangana ranaut ਕਈ ਵਾਰ ਕਿਸਾਨ ਅੰਦੋਲਨ ਦੇ ਮੁੱਦੇ ਨੂੰ ਲੈ ਕੇ ਆਪਸ ਵਿੱਚ ਭਿੜ ਚੁੱਕੇ ਨੇ। ਦੋਹਾਂ ਵਿਚਾਲੇ ਲੜਾਈ ਟਵਿੱਟਰ ਤੇ ਜਾਰੀ ਹੈ। ਟਵਿੱਟਰ ਤੇ ਇਹ ਦੋਹੇ ਇੱਕ ਦੂਜੇ ਤੇ ਤੀਰ ਦਾਗਦੇ ਰਹਿੰਦੇ ਨੇ। ਕੰਗਨਾ ਵੀ ਦਿਲਜੀਤ ਦੇ ਟਵੀਟ ਤੋਂ ਬਾਅਦ ਰੁਕੀ ਨਹੀਂ। ਸਮਾਂ ਦੱਸੇਗਾ ਦੋਸਤ ਕਿ ਕੌਣ ਕਿਸਾਨਾਂ ਦੇ ਹੱਕ ਲਈ ਖੜਾ ਹੈ ਤੇ ਕੌਣ ਉਹਨਾਂ ਖਿਲਾਫ। ਸੌ ਝੂਠ ਇੱਕ ਸੱਚ ਨੂੰ ਨਹੀਂ ਲੁਕਾ ਸਕਦੇ। ਜਿਸ ਨੂੰ ਸੱਚੇ ਦਿਲ ਨਾਲ ਚਾਹੋ ਉਹ ਤੁਹਾਨੂੰ ਨਫ਼ਰਤ ਨਹੀਂ ਕਰ ਸਕਦਾ। ਤੈਨੂੰ ਕੀ ਲੱਗਦਾ ਹੈ ਕਿ ਤੇਰੇ ਕਹਿਣ ਤੇ ਪੰਜਾਬ ਮੇਰੇ ਖਿਲਾਫ ਹੋ ਜਾਏਗਾ? ਇੰਨੇ ਵੱਡੇ ਸੁਪਨੇ ਨਾ ਵੇਖ, ਤੇਰਾ ਦਿਲ ਟੁੱਟ ਜਾਏਗਾ। ਕੰਗਨਾ ਦਾ ਇਹ ਜਵਾਬ ਵੀ ਦਿਲਜੀਤ ਨੂੰ ਪਸੰਦ ਨਹੀਂ ਆਇਆ। ਤਦ ਹੀ ਦਿਲਜੀਤ ਨੇ ਕਿਹਾ, ਮੈਨੂੰ ਇਹ ਸਮਝ ਨਹੀਂ ਆਉਂਦਾ ਕਿ ਇਸ ਨੂੰ ਕਿਸਾਨਾਂ ਤੋਂ ਤਕਲੀਫ ਕੀ ਆ। ਮੈਡਮ ਜੀ, ਸਾਰਾ ਪੰਜਾਬ ਹੀ ਕਿਸਾਨਾਂ ਨਾਲ ਆ। ਤੁਸੀਂ ਟਵਿੱਟਰ ਤੇ ਭੁਲੇਖੇ 'ਚ ਜ਼ਿੰਦਗੀ ਜੀ ਰਹੇ ਹੋ। ਤੇਰੀ ਤਾਂ ਇੱਥੇ ਕੋਈ ਗੱਲ ਹੀ ਨਹੀਂ ਕਰ ਰਿਹਾ। Kangana ranaut ਆਏ ਦਿਨ ਕਿਸਾਨ ਅੰਦੋਲਨ ਸੰਬੰਧੀ ਆਪਣੀ ਟਿੱਪਣੀ ਕਰਦੀ ਰਹਿੰਦੀ ਹੈ ਤੇ ਦਿਲਜੀਤ ਨੂੰ ਟੈਗ ਕਰਨ ਦਾ ਕੋਈ ਮੌਕਾ ਨਹੀਂ ਛੱਡਦੀ, ਪਰ ਦੂਜੇ ਪਾਸੇ ਦਿਲਜੀਤ ਵੀ ਰਿਪਲਾਈ ਕਰਨ 'ਚ ਦੇਰ ਨਹੀਂ ਲਾਉਂਦੇ।
A B P Sanjha, ਜੋਸ਼, ਜਜ਼ਬਾ, ਜਨੂੰਨ।